ਤਾਂ ਨੂੰ ਕਿਵੇਂ ਪਤਾ ਲੱਗੇ ਕਿੰਨੀ ਦੇਰ ਹੋ ਗਈ ਜੌਬ ਕਰਦਿਆਂ ਇਹਨੂੰ 10 ਸਾਲ ਹੋ ਗਏ ਰਾਤ ਨੂੰ ਕੋਈ ਕਾਲ ਆਈ ਸੀ ਤੜ ਤੜ ਕਿਉਂ ਕਾਲ ਆਈ ਸੀ ਜੀ 5 5:30 ਹੋਏ ਮੇਰੇ ਭਤੀਜੇ ਨੂੰ ਆਈ ਸੀ ਕਿ ਸਾਫ ਦਾ ਫੋਨ ਆਇਆ ਸੀਗਾ ਅਫਸਰ ਦਾ ਮੈਨੇ ਵੀ ਸੀਰੀਅਸ ਹੋ ਗਏ ਗੱਟਪਾਲ ਉਧਿਆਨ ਨੀਂ ਕਰਨਾ ਚਾਹੀਦਾ ਵਿਆਹ ਨੂੰ 4-5 ਮਹੀਨੇ ਹੀ ਹੋਏ ਸੀਗੇ ਜੀ ਪਾਸ ਕਰ ਮੈਂ ਵਿਆਹ ਤੁਹਾਨੂੰ ਆਏ ਆਪੀ ਆਏ ਨਹੀਂ ਹੈ ਜੀ ਹੁਣ ਤਾਂ ਹੁਣ ਚਾਹ ਵੀ ਨਹੀਂ ਹੋਣੀ ਚਾਰ ਕੁ ਮਹੀਨੇ ਹੋਏ ਨੇ ਜੀ ਬਾਲਾ ਚ ਐ ਨਹੀਂ ਹੋਇਆ ਜੀ ਉਹਨੂੰ ਵਿਆਹ ਪਰਿਵਾਰ ਦੇ ਵਿੱਚ ਘੁੰਮਣਾ ਇਹਨਾਂ ਦੇ ਨਾਮ ਇਹਨਾਂ ਦੇ ਮੰਮੀ ਡੈਡੀ ਆ ਦੋ ਭਰਾ ਨੇ ਇੱਕ ਭਰਾ ਡੋਇਆ ਹੋਇਆ ਇੱਕ ਭਰਾ ਨਾਲ ਰਹਿੰਦਾ ਬੜਾ ਇਹ ਗਵਲਾ ਸੀਗਾ ਪਿੱਛੋਂ ਬਜਾਰਾ ਕਿੰਨੇ ਆਪਾਂ ਕੀ ਕਰਦੇ ਹਾਂ ਜੀ ਬਾਜੀ ਮੁੰਡਾ ਪ੍ਰਾਈਵੇਟ ਲੱਗਿਆ ਹੈ ਬੜਾ ਭਰਾ ਇਹਦੇ ਉੱਤੇ ਹੀ ਸਾਰਾ ਸੀਗਾ ਜੀ ਮਾਪੇ ਨੂੰ ਕਿਨੇ ਦੇਖਦੇ ਸ਼ੁਰੂ ਹੁੰਦਾ ਬਾਜੀ ਕਿਵੇਂ ਜੀ ਬੱਸ ਜੀ ਇਹ ਸਰਕਾਰਾਂ ਦੇ ਕੰਮ ਨਹੀਂ ਜਦ ਹੁਣ ਭਰਤੀ ਕਰਨਾ ਹੁੰਦਾ ਫਿਰ ਪੂਰਾ ਸਾਰਾ ਕਦ ਕੱਢ ਸਾਥੀ ਸਾਰਾ ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ ਕਿਸੇ ਦਾ ਸਿਰ ਨਹੀਂ ਕਿਸੇ ਦੀ ਲੱਤ ਨਹੀਂ ਹੈਗੀ ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅਤਵਾਦੀਆਂ ਦਾ ਹਾਂ ਜੀ ਜੀ ਨਾਮ ਤੁਸੀਂ ਛੋਟੀ ਹੋ ਜਾਂ ਬਡੇ ਕਿੰਨੇ ਮੇਰਾ ਨਾਮ ਹਰਪ੍ਰੀਤ ਸਿੰਘ ਆ ਮੈਂ ਉਹਦਾ ਜੀ ਬੜਾ ਭਰਾ ਵਾਂ ਨਹੀਂ ਪ੍ਰਿਤਪਾਲ ਸਿੰਘ ਦਾ ਜੀ ਜੇ ਜੀ ਸੁਨਿਹਾਇਆ ਤੇ ਕਦੋਂ ਬਦਲ ਕਿਸਮ ਸਰ ਉਹ ਮਤਲਬ ਉਹਨਾਂ ਨਾਲ ਮੇਰੀ ਗੱਲ ਗੱਲ ਹੋਈ ਸੀ ਕਿ ਕੱਲ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ ਆਪਰੇਸ਼ਨ ਚੱਲ ਰਿਹਾ ਸੀ ਕੱਲ ਵੀ ਉਹਨਾਂ ਦਾ ਟੈਰਸ ਨਾਲ ਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ 8:30 ਵਜੇ ਫਿਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਸੀ ਸਰ ਤੇ ਉਹ ਕਹਿੰਦਾ ਏਦਾਂ ਗੱਲਬਾਤ ਕਹਿੰਦਾ ਆਪਣੇ ਪ੍ਰਿਤਪਾਲ ਦੇ ਜਾਂ ਸੱਟਾ ਸੁੱਟਾ ਬੱਜੀਆਂ ਦੱਸਦਾ ਨਹੀਂ ਰਿਹਾ ਸੀ ਵੀ ਏਦਾਂ ਵੀ ਸੀਹੀ ਹੋ ਗਿਆ ਮੈਂ ਚਲ ਕੋਈ ਨਹੀਂ ਹਸਪੀਟਲ ਲੈ ਕੇ ਤੁਸੀਂ ਕਹਿੰਦਾ ਹਾਂ ਮੈਂ ਖੈਵੇਂ ਆ ਜਿੰਨਾ ਕੋਈ ਨਹੀਂ ਸੀ ਇੱਥੇ ਆ ਜਾਣਾ ਹਸਪੀਟਲ ਚ ਆ ਜਾਣਾ 10 ਦੇ ਬਾਰੇ ਮੈਨੂੰ ਠੀਕ ਆ ਉਹ ਦੱਸ ਨਹੀਂ ਰਿਹਾ ਰੋਣ ਲੱਗ ਗਿਆ ਫਿਰ ਮੈਂ ਸਮਝ ਗਿਆ ਸੀ ਕਿ ਅਕਤੂਬਰ ਤੇ ਕਾਂਟੇ ਦਾ ਬਾਜ਼ ਉਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ ਜੁਨਟ ਤੋਂ ਨਾ ਦਿੱਤਾ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸੀਰ ਹੋ ਗਏ ਕਿੰਨੀ ਕ ਦਿਨ ਹੋ ਗਈ ਸੀ ਮੇਰੇ ਸਰ ਮੈਰਿਜ ਉਹਨਾਂ ਨੇ ਕਰਾਈਆ ਸੀ 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ ਅਪਰਾਇਤੀ ਵਿੱਚ ਚੱਲ ਗਏ ਉਸ ਤੋਂ ਬਾਅਦ ਫਿਰ ਧੀਆਂ ਹੈਗੇ ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ ਕਹਿ ਰਹੇ ਸੀ ਕਿ ਉਹਨਾਂ ਦੀ ਛੁੱਟੀ ਅਜੇ ਹੋ ਲਾਖੜ ਤੱਕ ਚੱਲੇ ਮੈਂ ਇੰਨੇ ਦਵਾਰ ਦੇ ਬੁਲੰਦ ਦੇਖ ਕੇ ਫਿਰ ਦਿਲ ਜੂ ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਕੋਗੇ ਸਰਵਡੂ ਹੋ ਗਈ 10 ਸਾਲ ਹੋ ਗਏ ਜੀ 2015 ਚ ਭਰਤੀ ਹੋਇਆ ਸੀ ਕੀ ਕਰਨਾ ਚਾਹੁੰਦੇ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੇ ਸਰ ਸਾਡਾ ਪਾਈ ਗਿਆ ਜੀ ਬਸ ਸਰਕਾਰਾਂ ਬਦਲਾ ਲੈ ਹੁਣ ਕੀ ਕਰਨਾ ਹੈ ਸਾਡਾ ਤਾਂ ਹੁਣ ਪਾਈ ਚੱਲੇ ਗਿਆ ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਜੱਕ ਜਣਾ ਜਾਂ ਤੱਕ ਜਿਹੜਾ ਫਿਰਦੇ ਆ ਉੱਥੇ ਜਿਹੜਾ ਮਾਰ ਕੇ ਗਿਆ ਕੇ